ਜਗਤਾਰ ਸਿੰਘ ਹਵਾਰਾ ਕੌਣ ਇਹ ਅੱਤਵਾਦੀ ਆ ਐਸ਼ੀ ਰਾਮ ਭਾਗਵਤ ਜੀ ਜੈ ਅੱਜ ਠੱਗ ਜਿਹੜਾ ਉਹ ਇਨਸਾਮ ਮੋਰਚਾ ਜਾਂ ਮਹਾਲੀ ਬਕੇ ਲੱਗਿਆ ਹੋਇਆ ਹੈ ਉਸਨੇ 3 ਘੰਟੇ ਲਈ ਜ਼ਬਰਦਸਤੀ ਟੋਲ ਬਲਾਂਜੇ ਬੰਦ ਕਰਾਏ ਨੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ ਇਹ ਇਨਸਾਮ ਮੋਰਚੇ ਦੀ ਦੇਣ ਕੀ ਆ ਜਗਤਾਰ ਸਿੰਘ ਹਵਾਰਾ ਕੌਣ ਇਹ ਅੱਤਵਾਦੀ ਆ ਜਾਂ ਮਲਵੰਤ ਰਾਜੋ ਵਾਲਾ ਜਾਂ ਇਹਦੇ ਨਾਲ ਦੇ ਹੋਰ ਨੇ ਇਹਨਾਂ ਨੂੰ ਇਹ ਜਿਹੜੇ ਠੱਗ ਸਿੰਘ ਸਾਹ ਮੋਰਚੇ ਨੂੰ ਮੈਂ ਪੁੱਛਣਾ ਚਾਹਨਾ ਵਾਂ ਇਹਨਾਂ ਨੇ ਕੀ ਕੀਤਾ ਕੋਈ ਗਲੀ ਮਹੱਲੇ ਦਾ ਵਿਅਕਤੀ ਸ਼ਹੀਦ ਨਹੀਂ ਕੀਤਾ ਇਹਨਾਂ ਨੇ ਮੌਜੂਦਾ ਮੁੱਖ ਮੰਤਰੀ ਸਾਹਿਬ ਜੀ ਬਿਆਨ ਸਿੰਘ ਜੀ ਨੂੰ ਕੀਤਾ ਮੈਂ ਠੱਗ ਸਿੰਘ ਸਾਹ ਮੋਰਚੇ ਨੂੰ ਕਹਿਣਾ ਚਾਹਨਾ ਵਾਂ ਪਹਿਲਾਂ ਤੁਸੀਂ ਜਦੋਂ ਕਤਲ ਕਰਨਾ ਸੀ ਉਦੋਂ ਰਹਿ ਨਹੀਂ ਦਿੱਤੀ ਵੀ ਬੇਟਾ ਰੁਕ ਜਾਓ ਉਦੋਂ 22 24 ਸਾਲ ਦੀ ਉਮਰ ਸੀ ਹੁਣ ਤੁਸੀਂ 59 ਸਾਲ ਦੇ ਵਿੱਚ ਠਾਗੇ ਇਨਸਾਨ ਹੋ ਚੜਾ ਪਿਛਲੇ 6 ਜਨਵਰੀ ਤੋਂ ਲਾਇਆ 2023 ਤੋਂ ਹੁਣ ਤੁਸੀਂ ਤਰ ਲੋ ਮੱਛੀ ਹੋਏ ਪਏ ਹੋ ਵੀ ਸਾਡੇ ਬੰਦੀ ਸਿੰਘ ਨਹੀਂ ਐ ਅੱਤਵਾਦੀ ਨੇ ਰਿਹਾ ਕਰੋ ਰਿਹਾ ਕਰੋ ਹਾਏ ਰਿਹਾ ਕਰੋ ਹਾਏ ਰਿਹਾ ਕਰੋ ਇਸ ਕਰਕੇ ਪਹਿਲਾ ਕਤਲ ਕਰਨ ਤੋਂ ਪਹਿਲਾਂ ਇਹਨਾਂ ਨੂੰ ਸਿਖਾਉਣਾ ਸੀ ਪਰ ਤੁਸੀਂ ਤੂਲ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ ਸ਼ੀਸ਼ ਕਰਾਦਾ ਇਹ ਬਹੁਤ ਹੀ ਮਾੜੀ ਗੱਲ ਕੀਤੀਆਂ ਤੁਸੀਂ ਜਿਹੜਾ ਠੱਗ ਇਨਸਾਨ ਮੋਰਚਾ ਮੈਂ ਇਹਨਾਂ ਨੂੰ ਕਹਿਣਾ ਵਾ ਤੁਹਾਡੀ ਇੱਕ ਨਹੀਂ ਚੰਨ ਦੇਵਾਂਗੇ ਚਾਹੇ ਤੁਸੀਂ ਲੇਹਣੀ ਕਾੜ ਲਓ ਚਾਹੇ ਲੰਮੇ ਪੈਰਾਂ ਕੇ ਘੁੰਮੀ ਚਲੋ ਤੁਹਾਡੀ ਇੱਕ ਨਹੀਂ ਚੱਲੂਗੀ ਇਹ ਕੋਈ ਜਗਤਾਰ ਸਿੰਘ ਹਵਾਰਾ ਅੱਤਵਾਦੀ ਚਾਹੇ ਭਲਵਾਂਤ ਰਾਜੋਣਾ ਤਵਾਦੀ ਇਹ ਰਹਿਣਾ ਨਹੀਂ ਹੋਣਾ ਚਾਹੀਦੇ ਇਹ ਕਦੇ ਵੀ ਰਹਿਣਾ ਨਹੀਂ ਹੋਣਾ ਚਾਹੀਦੇ ਇਹਨਾਂ ਨੂੰ ਤੁਰੰਤ ਫਾਂਸੀ ਦੇ ਦਿਓ ਪੰਜਾਬ 'ਚ ਸ਼ੁਕ ਸ਼ਾਂਤੀ ਆਜੂ ਟੋਲ ਪਲਾਜਾ ਬੰਦ ਕਰਨ ਬੰਦ ਕਰਨਾ ਕੀ ਹੋਜੂ ਜਿਹੜੇ ਟੋਲ ਪਲਾਜੇ ਕੰਪਨੀ ਵਾਲੇ ਇੰਨੇ ਪੈਸੇ ਭਰੇ ਨੇ ਸਰਕਾਰ ਨੇ ਤਾਂ ਕੋਈ ਬੰਦਾ ਨਹੀਂ ਕਰਾਇਆ ਜਦੋਂ ਇਹ ਜ਼ਬਰਦਸਤੀ ਬੰਦ ਕਰਵਾ ਰਹੇ ਨੇ ਅੱਜ ਪਬਲਿਕ ਨੂੰ ਜਦੋਂ ਮਨ ਲਿਆ ਤਿੰਨ ਘਾਟੇ ਲਈ ਰਾਹ ਦਿਲਜੂਗੀ ਵੀ ਟੋਲ ਨਹੀਂ ਲੱਗੂਗਾ ਅਲੂ ਕੀ ਕਰੋਗੇ ਪਰਸਨ ਨੂੰ ਕੀ ਕਰੋਗੇ ਜਾਂ ਸ਼ਾਮ ਨੂੰ ਕੀ ਕਰੋ ਟਲਬੜਾ ਜਦੇ ਜੋ ਸਰਕਾਰ ਦਾ ਨਿਯਮ ਹੈ ਸਰਕਾਰ ਦੇ ਨਾਲ ਚੱਲੋ ਤੁਸੀਂ ਮੰਨ ਲਿਆ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਕਿਹਾ ਬਰਵੰਤ ਰਾਜਵੜੀ ਦੀ ਪਟੀਸ਼ਨ ਤੇ ਲੋਕ ਸਭਾ ਵਿੱਚ ਬਿਆਨ ਦਿੱਤਾ ਐਡਾ ਵੱਡਾ ਵੀ ਉਹ ਆਪਣੀ ਗਲਤੀ ਦਾ ਮੰਨਦਾ ਨਹੀਂ ਪਿਆ ਉਹਨੂੰ ਸ਼ਮਾ ਕਿਵੇਂ ਕਰਦੀਏ ਜਗਦਾਦ ਦੇ ਹਵਾਰਾ ਉਹਦੀ ਗਲਤੀ ਮੰਨਦਾ ਉਹ ਕਦੇ ਨਹੀਂ ਮੰਨੂਗਾ ਇਹ ਕੁੱਤੇ ਦਾ ਬੀਜ ਆ ਇਹ ਬਲੰਦ ਰਾਜੂ ਦਾ ਕੁੱਤੇ ਦਾ ਬੀਜ ਆ ਇਹ ਕਦੇ ਵੀ ਮਾਫ ਨਹੀਂ ਹੋਣੀ ਚਾਹੀਦੀ ਇਹਨਾਂ ਨੂੰ ਤੁਰੰਤ ਫਾਂਸੀ ਹੋਣੀ ਚਾਹੀਦੀ ਆ ਇਹ ਗੱਲਾਂ ਕਰਦਾ ਕੋੜ ਖੜ ਕੇ ਬਾਵਾ ਖੜਿਆ ਕਰਕੇ ਕੀ ਬੋਲਦਾ ਸੀ ਖਾਲਸਤਾਨ ਦੀਆਂ ਗੱਲਾਂ ਅਸੀਂ ਝੂਕਾਂਗੇ ਨਹੀਂ ਕਦੇ ਕਾਲੀ ਦਾਲਾ ਪਿੱਠੂ ਬਣ ਜਾਂਦਾ ਕਦੇ ਕਦੇ ਨਹੀਂ ਭੈਣ ਕਬਲਦੀਪ ਕੌਰ ਕਰਦੀ ਆ ਕਦੇ ਐਸਡੀਪੀ ਸੀ ਦਾ ਸਮਰਥਨ ਕਰਦੀ ਆ ਐਸਡੀਪੀ ਸੀ ਨੂੰ 20000 ਰੁਪਏ ਦੇ ਰਹੀ ਹੈ ਮੀਨਾ ਇਹਨਾਂ ਕੁੱਤੇ ਬੰਦੇ ਨੂੰ ਕਹਦਾ ਬਾਤ ਦੇਣਾ ਇਹ ਕੁੱਤੇ ਬੰਦੇ ਆ ਇਹਨਾਂ ਨੂੰ ਕੋਈ ਲੋੜ ਨਹੀਂ ਇਹਨਾਂ ਦੀ ਮਰੇ ਦੇ ਮਕਾਨ ਬਣਾ ਜਾਵੇ ਬਹਿ ਕੇ ਕਹਿਣਾ ਚਾਹੁੰਦਾ ਵਾ ਇਹ ਮਰੇ ਹੋਏ ਲੋਕ ਨੇ ਮਰੀ ਹੋਏ ਜਿਮੀਰਲੇ ਲੋਕ ਰਹੇ ਇਹ ਜਿਹੜਾ ਠੱਗ ਇਨਸਾਫ ਮੋਰਚਾ ਇਹਨੂੰ ਬਹੁਤ ਫੰਡਿੰਗ ਆ ਰਹੀ ਆ ਇਹਦੀ ਜਾਂਚ ਹੋਣੀ ਚਾਹੀਦੀ ਆ ਇਹ ਲੋਕ ਕਦੇ ਵੀ ਕਿਸੇ ਸਕੇ ਨਹੀਂ ਹੋ ਸਕਦੇ ਅਸੀਂ ਸਾਰੇ ਲੋਕ ਇੱਥੇ ਪੰਜਾਬ ਵਿੱਚ ਸੁਖਸ਼ਾਦੀ ਰਹਿਣਾ ਚਾਹੁੰਦੇ ਆ Hindu Muslim ਸਿੱਕਸਾਈ ਜੈਨੀ ਮੋਦੀ ਇਹ ਜਿਹੜੇ ਠੱਗ ਇਨਸਾਫ ਮੋਰਚੇ ਵਰਗੇ ਨੇ ਤਾਂ ਮੈਨੂੰ ਘਰੇ ਬੰਦ ਕਰਾਇਆ ਇਹਨਾਂ ਨੇ ਇਹ ਠੱਗ ਇਨਸਾਫ ਮੋਰਚਾ ਹੈ ਸਾਨੂੰ ਸਰਕਾਰ ਖੋਲੇ इनासी धूआा लिया दें खाल मुराबादा जिन्ना मर्जी चोर ला ला तेरू कह रिहां दे असि भी गुरु साहब अगे अरसा कर दे कद भी रिहा नहीं होने चाहिए यह जेल में मरने चाहिए जेलने चाहिए जेल नरका मिलनी चाहिए Ano wa,